ਹੈਲੋ ਗੈਜ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਛੁੱਟੀ ਆ ਤੇ ਪਿਓ ਪੁੱਤ ਚੱਲੇ ਆ ਗੁਰਦੁਆਰੇ ਸਾਹਿਬ। ਅੱਜ ਛਬੀਲ ਛਬੂਲ ਲੱਗਣ ਡਈ ਆ ਤੇ ਸਾਡੇ ਸਰਦਾਰ ਜੀ ਨਾਲ ਗੱਲ ਕਰ ਲਓ। ਸਰਦਾਰ ਜੀ ਜਾਣ ਡੇ, ਬਾਕੀ ਜਾ ਕੇ ਵਿਖਾਉਨੇ ਤੁਹਾਨੂੰ ਅੱਗੇ। ਆਹ ਵਾ ਸਾਡੇ ਪਿੰਡ ਦੀਆਂ ਮਹਾਨ ਹਸਤੀਆਂ। ਆਹ ਆਪਣੇ ਢਿੱਲੋਂ ਸਾਹਿਬ ਤੇ ਆਹ ਡੀਜੇ ਚਾਚਾ ਜੀ ਦਾ ਬੇਟਾ ਵਾ ਤੇ ਆਹ ਹੈਪੀ ਗਾਉਂਡਰ, ਇਹਨੂੰ ਗਾਉਂਡਰ ਕਹਿੰਦੇ।
ਗੋਲਡ is gold. ਇਹ ਨਵੇਂ ਪਿੰਡਾਂ ਦੇ ਟਿੰਕੂ ਦਾ ਮੁੰਡਾ ਵਾ।
ਆਹ ਕਿਹੜਾ ਫਲੇਵਰ ਬਣਾਉਣਾ ਵਾ?
ਸਾਲਿਆ ਤੈਨੂੰ
ਲਓ ਵੀ ਛਬੀਲ ਹੋ ਗਈ ਸਾਡੀ ਤਿਆਰ। ਬਲੌਗ ਬਣ ਡਿਆ ਪੂਰਾ ਟਾਈਮ। ਆਪਾਂ ਖਾਣ ਡੇ ਬਰਫ। ਗਾਉਂਡਰ ਸਾਹਿਬ, ਛਬੀਲ ਹੋ ਗਈ ਤਿਆਰ। ਓਏ, ਤੇਰੇ ਪਾਪਾ ਦਾ ਨਾਂ ਕੀ ਆ? ਦੱਸਦਾ ਨਹੀਂ ਆ। ਛਬੀਲ ਤਿਆਰ, ਛਬੀਲ।
ਤੈਨੂੰ ਕਿੰਨੇ ਦੱਸਤਾ?
ਹੈਂ?
ਤੈਨੂੰ ਕਿੰਨੇ ਦੱਸਤਾ ਬਣਾਉਣਾ ਅੱਜ ਕੱਲ੍ਹ?
ਨਾ ਜੀ ਨਾ, ਬਸ ਬਸ। ਮੈਂ ਸਾਲਿਆ ਬਲੌਗ ਬਣਾਉਣ ਡਿਆ ਵਾਂ। ਕਿਉਂ? ਹਾਂ, ਮੈਂ ਵੇਖਣ ਡਿਆ ਸ਼ਰਦਾਈ ਬਣਾਉਣ ਡੇ। ਤੁਸੀਂ ਦੱਸਦੇ ਤਾਂ ਨਹੀਂ ਜੇ ਤੇ ਰਾਤ ਨੂੰ ਰਾਤ ਨੂੰ ਤੇ ਰਾਤ ਨੂੰ ਤੇ ਦੱਸਦੇ ਨਹੀਂ ਜੇ ਤੁਸੀਂ ਵੀ ਬਣਾਉਣੀ ਆ। ਸਾਡੇ ਪਿੰਡ ਦੇ ਗੱਭਰੂ ਜਵਾਨ ਮੁੰਡੇ ਬਹੁਤ ਵਧੀਆ ਵਾ ਕੰਮ ਕੁੰਮ ਚ। ਉਹ ਚੂਈ ਸੀਨੀਅਰ, ਉਹ ਚਾਚਾ ਜੀ ਦਾ ਬੇਟਾ, ਇਹਨੂੰ ਤਾਂ ਜਾਣਦੇ ਜੇ ਤੁਸੀਂ, ਹੈਪੀ ਕਾਊਂਟਰ।
ਦਸ ਮਾਰ ਦਿੰਦੇ, ਕੋਈ ਨਹੀਂ, ਸਮਝ ਨਹੀਂ ਲੱਗੀ ਕਹਿ ਕੀ ਗਿਆ।
ਛਬੀਲ ਲਗਭਗ ਖਤਮ ਹੋ ਗਈ ਹੁਣ। ਲੋਕੀ ਪੀਂਦੇ ਘੱਟ, ਬੋਤਲਾਂ ਹੀ ਬੜੀਆਂ ਡੱਕੀਆਂ ਅੱਜ। ਆਹ ਸਾਡੇ ਪਿੰਡ ਦਾ ਗੋਪੀ, ਗੋਪੀ ਚੋਬਰ।
ਉਹ ਉਹ ਇਹ ਕਹਿ ਕੇ ਗਿਆ ਸੀ, ਉਹ ਕਹਿੰਦਾ ਪ੍ਰਦੀਪ ਹੋਣੀ ਉੱਥੇ, ਮੈਂ ਤਾਂ ਲੈ ਕੇ ਚੱਲਿਆ, ਉਹ ਵੇਖਣ ਨੂੰ ਲੱਪੇ ਸਾਰੇ।
ਗੋਪੀ ਵੈਸੇ ਗੱਲਾਂ ਦੀਆਂ ਗੱਲਾਂ, ਯਾਰਾਂ ਦਾ ਯਾਰ ਰਿਹਾ ਤੂੰ ਆਪਣੇ ਸਮੇਂ 'ਚ, ਹਨਾ ਗੋਪੀ? ਮੈਂ ਯਾਰਾਂ ਦਾ ਯਾਰ ਰਿਹਾ ਆਪਣੇ ਸਮੇਂ 'ਚ ਤੂੰ। ਮੈਂ ਨਾ ਮੁੰਡਿਆਂ ਨੇ ਵੱਟ ਕੱਢਦੇ ਫੜ ਕੇ ਇਹਦੇ। ਜੱਗਿਆ, ਬਹੁਤ ਸੇਵਾ ਲੱਗਣੀ ਤੈਨੂੰ ਵੇਖੀ। ਹੁਣ ਚੱਲੀਏ ਲੰਗਰ ਖਾਣ?
ਚਲੋ ਚਲੋ, ਦੂਜੀ ਅਟੈਂਡ ਕਰੀਏ ਪ੍ਰੋਗਰਾਮ।
ਚਲੋ ਫਿਰ। ਉਹ ਜਾਣਾ ਤੂੰ ਵੀ? ਉਹ ਚੂਹੀ ਕਿੱਥੇ ਆ? ਚਲੋ ਆ ਜਾ ਚੂਹੀਏ ਜੀਏ। ਅਸੀਂ ਚੱਲੇ ਹੁਣ ਪੂੜੀਆਂ ਛੋਲਿਆਂ ਦਾ ਲੰਗਰ ਖਾਣ।
ਪਤਾ ਨਹੀਂ ਕਿਹਾ ਸੀ।
ਮਾਮਾ ਬਲੌਗ ਪਤਾ ਕਿੱਡਾ ਘੈਂਟ ਬੰਦਾ।
ਟੋਪੀ ਦਾ ਫਾਰਮ ਖਾ ਦੇਣਾ ਵਿੱਚ।
ਆਹ ਵੀ ਫਾਰਮ ਖਾਣ ਲੱਗਾ। ਆਹ ਸਾਡੇ ਰੰਧਾਵਾ ਸਾਹਿਬ ਨੇ ਪਾਈਆਂ ਮੁਰਗੀਆਂ।
ਕੁੱਤੇ ਨੂੰ ਬਣਾ
ਮੁਰਗੀਆਂ ਹੋ ਗਈਆਂ ਓਏ, ਵਾਹਵਾ ਤਕੜੀਆਂ ਹੋ ਗਈਆਂ।
ਮੈਨੂੰ ਪੁੱਛਿਆ ਸੀ
ਸ਼ੇਰ ਅੰਦਰ ਬਣਾ ਕੇ ਲਿਆ ਵੀਡੀਓ।
ਨਹੀਂ, ਅੰਦਰੋਂ ਨਹੀਂ ਬਣਾਉਣੀ।
ਗੱਲ ਹੋ ਗਈ, ਉਦੋਂ ਮੈਂ ਇਹਨੂੰ ਕਿਹਾ ਸੀ ਕਿ ਸ਼ੇਰੋਂ ਸੈਂਟਰ ਉੱਥੇ ਚੱਲ ਜਾ। ਉਸ ਤੋਂ ਬਾਅਦ 'ਚ ਫੇਰ
ਅੱਜ ਬੜਾ ਮਾੜਾ ਹੋਇਆ, ਲੰਗਰ ਖਾਣ ਜਾਣ ਦੇ ਤੇ ਚੱਪਲ ਟੁੱਟ ਗਈ ਯਾਰ।
ਕੋਠਾ ਵੀ ਟਿਕਾ ਆਪਣਾ ਕੋਠਾ ਵਿਖਾਣਾ।
ਨਹੀਂ, ਕੋਠਾ ਨਹੀਂ ਡਿੱਗਾ, ਕੋਠਾ ਸਹੀ ਹੈ ਜੇ। ਮੈਂ ਲਾਈਨ ਵੱਜੀ ਪਈ ਹੈਂ, ਹੈਲਪ ਦੀ ਲੋੜ ਆ।
ਮਦਦ ਦੀ ਬਹੁਤ ਲੋੜ ਆ, ਹੈਲਪ ਦੀ ਲੋੜ ਆ,
ਚੱਪਲ ਟੁੱਟ ਗਈ ਸਾਡੀ।
ਸਾਦੀ ਬੰਦੀ ਸੇਵਾ ਪਾਣੀ।
ਲੰਗਰ ਲੱਗਾ ਦੂਰ। ਇੱਕ ਜੀ ਪਾ ਲਓ, ਇੱਕ ਜੀ।
ਜੱਗੇ ਫੜ ਇੱਕ ਮੇਰਾ।
ਉਹ ਇਹ 'ਚ ਹੀ ਬੜੀ ਆ, ਇੱਕੋ ਹੀ ਬੜੀ ਯਾਰ।
ਬੜੀ ਆ ਆਈਏ ਦੋ ਖਾਣੇ ਬਹੁਤ
ਸਵਾਇਆ ਸਵਾਇਆ ਪਾਇਓ ਬਾਬਾ ਜੀ। ਹੁਣ ਚੱਲੇ ਆਪਾਂ ਲੰਗਰ ਖਾਣ ਦੂਜਾ,
ਯਾ ਤੀਜਾ ਤੀਜਾ ਤੀਜਾ
ਤੀਜਾ ਸੱਚ, ਤੀਜਾ। ਹਾਏ, ਅੱਗੇ ਮਕਈ ਓ।
ਨਹੀਂ, ਛੋਲੇ ਪੂੜੀਆਂ ਲੰਗਰ ਤੁਹਾਡਾ ਕੋਈ ਫਰਜ਼ ਨਹੀਂ ਭੈਣ ਚੋਦ, ਕਿਸੇ ਨੂੰ ਦੱਸ ਦੇ ਬੰਦਾ। ਨਹੀਂ ਮਾਮਾ, ਤੁਸੀਂ ਇਕੱਲੇ ਨਾਗਰਿਕ ਜੇ ਪਿੰਡ ਦੇ?
ਕੱਲੇ ਕੱਲੇ ਖਾਏ। ਇਹ ਚੱਲਣਾ ਕੰਮ ਖਤਮ ਹੋ ਗਿਆ।
ਅਸੀਂ ਨਹੀਂ ਚੱਲਣ ਦਾ, ਚੱਲਣ ਦਾ।
ਮੈਂ ਦੱਸਿਆ ਕਰੋ,
ਮਾਮਾ, ਵਾਲੀਬਾਲ ਖੇਡੀਦਾ, ਇਹਨਾਂ ਨੂੰ ਦੱਸ ਕੇ ਆਵਾਜ਼ ਮਾਰ ਕੇ ਖੇਡੀਦਾ, ਤੇ ਤੁਸੀਂ ਪੂੜੀਆਂ ਦੀ ਇਕੱਲੀ
ਦੱਸਿਆ ਕਰੋ ਯਾਰ ਲੰਗਰ ਲੰਗਰ ਦਾ ਮਾਮਣ ਵੀਰ ਕੋਈ ਰੈਜ਼ੀਡੈਂਸ ਹੈ ਰਾਪੁਰ ਦੀ।
ਧਿਆਨ ਨਾਲ, ਧਿਆਨ ਨਾਲ। ਤੀਜੇ ਲੰਗਰ ਤੇ ਪਹੁੰਚ ਗਏ, ਪੂੜੀ ਛੋਲੇ।
ਕੱਲ ਤੋਂ ਮੇਲਾ ਫਿਰ ਅਟੈਂਡ ਨਹੀਂ ਕਰਨਾ।
ਨਹੀਂ, ਅੱਜ ਵੀ ਜਾਣਾ ਕਿਤੇ, ਇਹ ਵੀ ਕਹਿਣ ਡਿਆ।
ਮੰਨ ਲਿਆ ਬਣਾ ਵਾਲੀ ਯਾਰ।
ਸਵਾਇਆ ਜੀ ਪਾ ਦਿਓ ਇੱਥੇ।
ਥੋੜੀ ਬਣਾ
ਓਏ
ਵੀਰ ਜੀ, ਵੀਡੀਓ ਬਣਾਉਣੀ ਮੰਮਨ ਵੀਰ ਦੀ। ਵੀਡੀਓ ਬਣੀ ਓਏ। ਟਾਈਮ ਟਾਈਮ ਤੋਂ ਆਉਣਾ ਦੋ ਮਿੰਟ।
ਬੜੀਆਂ ਪੁਰਾਣੀਆਂ ਮਹਾਨ ਹਸਤੀਆਂ
ਤੇ ਲਵਾਈਏ ਪੰਜ ਮਿੰਟ ਜਿਹੜੇ
ਆ। ਬਾਬਾ ਜੀ ਆਂਦੇ ਆ ਵੀ ਜੇ ਮੇਰੇ ਕੋਲ ਖੁੱਲਾ ਖਾੜਾ ਲਵਾਉਣਾ ਵਾ ਤੇ ਮੰਮਨਾ ਜ਼ਮੀਨ ਕਿੰਨੀ ਚਾਹੀਦੀ ਆ?
ਸੱਤਾ ਕਿਨਾਰੇ, ਸੱਤਾ ਜ਼ਿਲ੍ਹੇ ਦੀ ਪੁਲਿਸ,
ਸੱਤ ਤੇ ਸੱਤਾਂ ਜ਼ਿਲ੍ਹਿਆਂ ਦੀ ਪੁਲਿਸ ਤੇ ਛੱਤੀ ਕਿੱਲੇ ਜ਼ਮੀਨ, ਉਹ ਚ ਉਹ ਚ ਉਹ ਚ ਖਾੜਾ ਲੱਗਣਾ ਪੂਰਾ।
ਸੱਤਾ ਜ਼ਿਲ੍ਹਿਆਂ ਦੀ ਪੁਲਿਸ ਚਾਹੀਦੀ ਆ।
ਲਓ ਜੀ, ਅਸੀਂ ਹੋ ਗਏ ਆ ਲੰਗਰ ਪਾਣੀ ਖਾ ਕੇ ਵਿਹਲੇ ਤੇ ਬਲੌਗ ਦਾ ਕਰਦੇ ਐਂਡ, ਤੇ ਸਾਰਿਆਂ ਨੂੰ ਬਾਏ ਤੇ ਸਤਿ ਸ਼੍ਰੀ ਅਕਾਲ ਤੇ ਦਿਲੋਂ ਲਵ you.
Subscribe ਕਰ ਲਓ ਚੈਨਲ ਵੀਰ ਦਾ ਯਾਰ,
ਹਾਂ, ਬਹੁਤ ਲੋੜ ਆ ਮੈਨੂੰ ਬਹੁਤ ਜ਼ਿਆਦਾ।
Like, share, subscribe, support.
ਬਹੁਤ ਬਹੁਤ ਜ਼ਰੂਰੀ।
Okay, bye, love you ਸਾਰਿਆਂ ਨੂੰ। ਨੀਂਦ ਬੜੀ ਆਈ, ਸੌਂਈਏ ਘਰ ਜਾ ਕੇ ਹੁਣ। ਆ ਸਾਡੇ ਓਪੀ ਵੀਰ ਜੇ ਐਸ ਰੰਧਾਵਾ, ਇਹਨਾਂ ਪੋਲਟਰੀ ਫਾਰਮ ਖੋਲਿਆ ਵਾ, ਮੁਰਗੀ ਖਾਨਾ। ਜੇ ਕਿਸੇ ਨੂੰ ਚਿਕਨ, ਆਂਡੇ ਤੇ ਮੁਰਗੀਆਂ ਚਾਹੀਦੀਆਂ ਹੋਣ ਤੇ ਪਲੀਜ਼ ਕਾਲ ਕਰਿਓ ਤੇ ਮੈਨੂੰ ਵੀ ਮੈਸੇਜ ਕਰ ਲਿਓ ਤੇ ਮੈਂ ਆਪੇ ਇਹਨਾਂ ਨੂੰ ਗਾਂਹ ਕਰ ਦੂੰਗਾ। ਸਾਲਾ।